ਚੋਕਲੇਟ ਵਗੈਰਾ ਉਹਨਾਂ ਨੇ ਜੋ ਖਾਤੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ ਦਸਤ ਵਗੈਰਾ ਲੱਗੇ ਸੀ। 3 ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗਿਆ ਮੂੰਹ ਚੋਂ ਤੇ ਲੈਟਿੰਗ ਰਾਏ। ਉੱਥੇ ਮੈਡੀਕਲ ਸੀਗਾ ਉੱਥੇ ਗਏ। ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜਿਹੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ। ਤੇ ਅਸੀਂ ਚੋਕਲੇਟ ਦੇ ਲੈਵਲ ਜਦੋਂ ਲੱਭੇ ਕਰੋ ਤਾਂ ਉਹਦੇ 'ਚ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟਾਂ ਦੀ ਸਾਰੀਆਂ। ਕਈ ਸਵਾਈਟਮਾ ਆਏ ਜੀ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀਆਂ ਆ। ਬੱਚੇ ਦੁੱਧ ਦੇ ਪੈਕੇਟ ਵਿੱਕਾ ਦੀ ਕੰਪਨੀ ਦੇ ਪੂਝੇ ਕੱਟੇ ਆ 90% ਸਮਾਨ ਜਿਹੜਾ ਖਾਨ ਪਿਆਦਾ ਇਹਨਾਂ ਕੋਲ ਐਕਸਪਾਇਰੀ ਡੇਟ ਦਾ ਪਿਆ ਹੈ। ਅੰਨਰੇਨ ਆਟਾ ਚੱਕੀ ਤੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ। ਸਨ ਆਫ ਪੁਲਿਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ। ਇਹ ਤੋਂ ਕੁਝ ਸਾਡੇ ਕੋਲ ਕੁਝ ਐਟਮਾ ਐਕਸਪਾਇਰੀ ਐਟਮਾ ਮਿਲਿਆ ਨਹੀਂ। ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ। ਇਹਦੇ ਸੈਂਪਲਿੰਗ ਤਾਂ ਅਸੀਂ ਆ ਨੈਕਸਟ ਵਰਕਿੰਗ ਡੇ ਦੇ ਟੈਸਟ ਹੋਣ ਲਈ ਭੇਜ ਦਾਂਗੇ। ਸਰ ਮੈਂ ਕਿਹਾ ਵਿਕੀ ਚੱਲੋ ਅਸੀਂ ਇਥੋਂ ਕੋਈ ਸਮਾਨ ਪਰਚੇਸ ਕੀਤਾ ਸੀਗਾ ਸੰਡੇ ਨੂੰ ਕਿਹੜੀ ਜਗ੍ਹਾ ਤੋਂ ਪਰਚੇਸ ਤੇ ਆਪਾਂ ਇਹ ਨਰੈਣ ਸਿੰਘ ਦੀ ਚੱਕੀ ਹੈ ਪੀਲੀ ਸੜਕ 2 ਨੰਬਰ ਟੂਰੀ ਦੇ ਬੈਕ ਸਟੇ ਕੁਝ ਚਾਕਲੇਟ ਦਾ ਪੈਕ ਆਂਦਾ ਹੈ ਬੱਕਰ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਨੂੰ ਪਰਚੇਸ ਕੀਤਾ ਸੀ ਅਸੀਂ ਕਿਤੇ ਗਿਫਟ ਕਰਨਾ ਸੀਗਾ ਬੱਚੇ ਨੂੰ ਉਹ ਬੱਚਾ ਲੁਧਿਆਣਾ ਤੋਂ ਸਾਡੇ ਕੋਲ ਆਇਆ ਹੋਇਆ ਸੀਗਾ ਸਾਡੇ ਰਿਸ਼ਤੇਦਾਰ ਸੀ ਉਹ ਮੈਰਿਜ ਤੇ ਆਏ ਹੋਏ ਸੀਗੇ ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ ਉਹ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਗਿਫਟ ਕੀਤਾ ਸੀਗਾ ਤੇ ਉਹਦੇ ਮੈਰਿਜ ਆਪਣੀ ਕਰਕੇ ਕੋਲ ਕੇ ਸਾਰਾ ਕੁਝ ਉਹ ਬੁੱਧਵਾਰ ਨੂੰ ਲੁਧਿਆਣ ਤੇ ਬੁੱਧਵਾਰ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਆਇਆ ਕੋਲ ਕੇ ਦੇਖੀ ਕਿਹਾ ਉਹਦੇ ਚ ਉਹਦੇ ਚ ਚਾਕਲੇਟ ਵਗੈਰਾ ਉਹਨੇ ਜੋ ਖਾਧੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ ਦਸਤ ਵਗੈਰਾ ਲੱਗੇ ਸੀਗੇ ਤੇ ਉਹ ਹਸਪੀਟਲ ਚ ਨਾਲ ਹੀ ਕਿਸੇ ਮੈਡੀਕਲ ਦੇ ਗਏ ਉਹ ਕਹਿੰਦਾ ਕੋਈ ਨਹੀਂ ਨਾਰਮਲ ਜਿਹਾ ਹੋ ਜਾਊਗਾ ਠੀਕ ਤੇ ਜੂ ਜੂ ਸਮਾਂ ਬੀਤਦਾ ਗਿਆ ਰਾਤੀ ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗਿਆ ਮੂੰਹ ਚੋਂ ਤੇ ਲੈਟਿੰਗ ਰਾਏ ਕਿੰਨੇ ਸਾਲ ਦੇ ਬੱਚੇ ਸੀ ਉਹ ਇੱਕ 1.5 ਸਾਲ ਦੀ ਕੁੜੀ ਹੈ ਇੱਕ 22 ਸਾਲ ਦੀ ਕੁੜੀ ਹੈ ਪਰ ਉਹਨਾਂ ਦੇ ਮੂੰਹ ਚੋਂ ਨਹੀਂ ਛੋਟੀ ਕੁੜੀ ਦੇ ਆਇ ਤੇ ਨਾਲ ਹੀ ਸਾਡੇ ਕੋਲ ਇੱਕ ਉੱਥੇ ਮੈਡੀਕਲ ਸੀਗਾ ਉੱਥੇ ਗਏ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜਾਂ ਜੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ ਲੋਕ ਮੂੰਹ ਚੇਟੇ ਪੇਟ ਦੇ ਵਿੱਚ ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਉਸ ਚਾਕਲੇਟ ਵੱਲ ਗਿਆ ਤੇ ਅਸੀਂ ਚਾਕਲੇਟ ਦੇ ਲੇਬਲ ਜਦੋਂ ਲੱਭੇ ਘਰੋਂ ਤੇ ਉਹਦੇ 'ਚ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟਾਂ ਜੀ ਸਾਰੀਆਂ ਠੀਕ ਹੈ ਐਕਸਪਾਇਰੀ ਡੇਟਾਂ ਉਹਨਾਂ ਨੇ ਸਾਨੂੰ ਭੇਜਿਆ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਸਾਰੀ ਚੀਜ਼ਾਂ ਐਕਸਪਾਇਰ ਹੋਈ ਪਈਆਂ ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਡੀ ਐਮ ਸੀ ਹਸਪੀਟਲ ਸਰਕਾਰੀ 'ਚ ਤੁਹਾ ਇਹਨਾਂ ਦੀ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸ ਨੂੰ ਤੇ ਅਸੀਂ ਫਿਰ ਉਹਨਾਂ ਨੇ ਲੈਵਲ ਭੇਜਿਆ ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ 'ਚ ਇਹਨਾਂ ਦੀ ਕੰਪਲੀਟ ਕੀਤੀ ਸਾਨੂੰ ਐਸ.ਡੀ. ਸਾਹਿਬ ਨੇ ਥੋੜਾ ਟਾਈਮ ਦਿੱਤਾ ਸੀ 2 ਵਜੇ ਦਾ ਤੇ 2 ਵਜੇ ਸਾਹਿਬ ਉਹਰੇ ਆ ਗਏ ਤੇ ਆਪਣੇ ਫੂਡ ਸਾਈਜ਼ ਅਫਸਰ ਸੀ ਉਹ ਵੀ ਆ ਗਏ ਤੇ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਆਇਆ じゃ ਕੋਈ ਸਮਾਨ ਨਹੀਂ ਹੈ ਅਸੀਂ ਚਾਰ ਭਾਈ ਤਿੰਨ ਭਾਈ ਸਾਡੇ ਭਤੀਜੇ ਸਾਰੇ ਲੱਗ ਕੇ 250 ਆਈਟਮ ਆਏ ਜੀ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀਆਂ ਬੱਚੇ ਦੁੱਧ ਦੇ ਪੈਕੇਟ ਜਿਹੜੀਆਂ ਹੁਣ ਵੀ ਐਕਸਪਾਇਰੀ ਪਈਆਂ ਉਹਨਾਂ ਦੀ ਐਕਸਪਾਇਰੀ ਪਈਆਂ ਫ੍ਰ ਠੀਕ ਹੈ ਉਸ ਤੋਂ ਬਾਅਦ ਡੈਰੀ ਮਿਲਕ ਦੀ ਚੋਕਲੇਟਾਂ ਕੱਢੀਆਂ ਬਿਕਾ ਜੀ ਕੰਪਨੀ ਦੇ ਪੁੱਛੀਏ ਕੱਢੇ ਆ ਬਤ ਤਕਰੀਬਨ ਸਾਰਾ ਖਾਣ ਵਾਲਾ ਸਮਾਨ 90% ਸਮਾਨ ਜਿਹੜਾ ਖਾਣ ਪੀਣ ਦਾ ਇਨਾਂ ਕੋਲ ਐਕਸਪਾਇਰੀ ਡੇਟ ਦਾ ਪਿਆ ਹੈ ਇਹ ਆਪਣੀ ਸਿਹਤ ਸਾਡੀ ਸਿਹਤ ਨਾਲ ਇਨਾਂ ਕੋਲ ਦਸਤ ਕੰਮ ਕਰ ਰਹੇ ਨੇ ਹਾਲ ਹੀ ਇੱਕ ਕੇਐਸਡੀ ਦਾ ਇੰਡੀਆ ਬੈਕਰੀ ਵਾਲਾ ਉਹ ਨਿਬੜਿਆ ਨਹੀਂ ਹੈਗਾ ਜਿਹੜਾ ਨਾਲ ਹੀ ਦਸਤ ਕੰਨਾ ਛੱਡ ਗਈ ਹੈ ਇੱਕ ਕੇਸ ਦੂਜਾ ਉਹਨਾਂ ਕੋਲ ਹੋਰ ਹੋਰ ਤਿਆਰ ਹੋਗਾ ਸਾਡੀ ਸਿਹਤ ਦਾ ਕੋਈ ਇਹਨਾਂ ਨੂੰ ਓਨੀ ਟੈਂਸ਼ਨ ਨਹੀਂ ਹੈ ਬੀਬੀ ਸਾਹਿਬ ਸਾਨੂੰ ਬਹੁਤ ਸਾਲ ਤੋਂ ਪੁਰਾਣੀ ਦੁਕਾਨ ਹੈ ਇਸਦਾ ਵਿਸ਼ਵਾਸ ਤੋਂ ਕੰਮ ਕਿਸੇ ਦੁਕਾਨ ਤੇ ਪਹਿਲੀ ਪਹਿਨਾਂ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੀਟ ਕੀਤੀ ਸੀਗੀ ਹੋਰ ਬੱਚੇ ਦੀ ਪੋਜੀਸ਼ਨ ਕੀ ਹੋ ਗਈ ਬੱਚਾ ਇੱਕ ਤਾਂ ਗੁੜੀਆ ਵੱਡੀ ਵਾਲੀ ਠੀਕ ਐ ਦੂਜੀ ਦੀ ਪੋਜੀਸ਼ਨ ਥੋੜੀ ਜਿਹੀ ਖਰਾਬ ਆ ਵੀ ਰਿਪੋਰਟਾਂ ਦੀ 2 ਦਿਨ ਬਾਅਦ ਆਣੀ ਐ ਹਸਪੀਟਲ ਐਡਮਿਟ ਆ ਹਾਂ ਹਸਪੀਟਲ ਐਡਮਿਟ ਡੀ ਐਮ ਸੀ ਜੇ ਤੇ ਉਹਦੀਆਂ ਰਿਪੋਰਟਾਂ ਸਾਡੇ ਕੋਲ ਸੋਮਵਾਰ ਜਾਂ ਸੰਡੇ ਨੂੰ ਮਿਲਣੀ ਐ ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਐ ਰਿਪੋਰਟਾਂ ਆਣ ਤਾਂ ਅਸੀਂ ਡਿਸਚਾਰਜ ਕਰਾਂਗੇ ਕੀ ਮੰਗ ਕਰਦੇ ਅਸੀਂ ਤਾਂ ਮੰਗ ਕਰਦੇ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ ਕਿ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲਿਆ ਐ ਇਹ ਬੰਦਾ ਲਾਹ ਪਰਵਾ ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ ਪਰ ਉਹਨਾਂ ਦੀ ਵੀ ਥੋੜੀ ਕਮੀ ਬੇਸੀ ਹੈਗੀ ਹੈ ਵੀ ਹਰ 20 ਦਿਨ ਬਾਅਦ 15 ਦਿਨ ਬਾਅਦ ਐ ਜਿਹੜੇ ਸਟੋਰ ਬਣੇ ਪਏ ਆ ਉਹ ਚੈੱਕ ਕਰੇ ਜਾਏ ਸਾਹਿਬ ਕਹਿੰਦੇ ਸੀ ਕਿੰਨੇ ਸਟੋਰ ਚੈੱਕ ਕਰਨੇ ਉਹਨਾਂ ਦਾ ਫਰਜ਼ ਬਣਦਾ ਇਹ ਦੁਕਾਨਦਾਰ ਜਿਹੜੇ ਹੈਗੇ ਆ ਇਹ ਆਪਣੀ ਸੇ ਸਾਡੀ ਸੇਤ ਨਾਲ ਗਲਵਾੜ ਕਰ ਰਹੇ ਨੇ ਇੰਨਾ ਕੁਛ ਅਸੀਂ ਦੁਕਾਨ ਚੋਂ ਕੱਢਿਆ ਇੱਕ ਦੁੱਧ ਦਾ ਪਾਊਡਰ ਕੱਢਿਆ ਜੀ ਡੱਬੇ ਦੇ ਪੈਂਸ਼ਨ ਬਾਹਰ ਤਰੀਕ ਨਵੀਂ ਹੈ ਅਸੀਂ ਉਹਨੂੰ ਫਾੜ ਕੇ ਅੰਦਰ ਲੈਵਲ ਦੇਖਿਆ 2021 ਅੱਛਾ ਉਹਦੇ ਤਾਂ ਵੀ ਡਬਲ ਲੈਵਲ ਹੈ ਹਾਂਜੀ 2021 ਦੀ ਲੈਵਲ ਯਾਨੀ ਕਿ 3 ਸਾਲ ਪੁਰਾਣਾ ਪੈਕੇਟ ਇਹ ਕੋਈ ਵੀ ਚੀਜ਼ ਇਸ ਵੇਰੀ ਡੇਟ ਡਿਸਪਲੇ ਨਹੀਂ ਕਰ ਸਕਦੇ ਗੈਰ ਕਾਨੂੰਨੀ ਹੈ ਇਹਨੂੰ ਸਾਰਾ ਸਮਾਨ ਡਿਸਪਲੇ ਕੀਤਾ ਹੋਇਆ ਜੋ ਕਾਰਵਾਈ ਹੈ ਇਹ ਨਾਲ ਅਸੀਂ ਜਾਣੀ ਆ ਵੀ ਦੁਕਾਨ ਸੀਲ ਹੋਏ ਪ੍ਰੋਪਰ ਸਾਨੂੰ ਪੁਲਿਸ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਹੈ ਡਾਕਟਰ ਵਿਜੀਤ ਡਾਕਟਰ ਵਿਜੀਤ ਕੁਮਾਰ ਡੀ ਐਚ ਪਟਿਆਲਾ ਇਹਨਾਂ ਨਰਿਆਣਾ ਆਟਾ ਚੱਕੀ ਦੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਹੋਰ ਕੀ ਕੰਮ ਹੈ ਸਾਨੂੰ ਪੁਲਿਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੋਈ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ ਤੇ ਤੁੰਤੇ ਇਹ ਚੀਜ਼ਾਂ ਪਰ ਨਾਲ ਪਰਮਤਰੀ ਦਿੱਤੀ। ਜੇ ਤੁਹਾਨੂੰ ਕੋਈ ਸਾਡੇ ਕੋਲ ਕੋਈ ਐਟਮ ਐਕਸਪਾਇਰੀ ਐਟਮ ਮਿਲਿਆ ਨੇ ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ। ਕਿ ਕਾਰਵਾਈ ਕੀ ਕਰੋਗੇ? ਜੇ ਸੈਂਪਲਿੰਗ ਕਰ ਅਸੀਂ ਆ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ। ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।